ਸਵਾਗਤ ਹੈ ਜੀ ਤੁਹਾਡਾ ਚਾਚੇ ਤੇ ਭਤੀਜੇ ਦਾ ਫਿਟਨੈਸ ਵਲੌਗ ਦੇ ਵਿੱਚ। ਦਿਨ ਸਾਡਾ ਤੀਜਾ ਤੇ ਸਵੇਰੇ ਦੇ 4:30 ਹੋ ਗਏ ਆ ਤੇ ਆਪਾਂ ਉੱਠ ਖੜ੍ਹੇ ਤੇ ਫੇਰ ਉਠਾਇਆ ਸ਼ੇਰ ਨੂੰ। ਅੱਜ ਸ਼ੇਰ ਆਪਣਾ ਬੜਾ ਔਖਾ ਉੱਠਿਆ। ਪਹਿਲਾਂ ਤਾਂ ਮਨ੍ਹਾ ਹੀ ਕਰ ਗਿਆ ਸੀ ਵੀ ਨਹੀਂ ਜਾਂਦਾ, ਪਰ ਫੇਰ ਤਿਆਰ ਹੋ ਹੀ ਗਿਆ ਤੇ ਆਪਾਂ ਤਿਆਰ ਹੋ ਕੇ ਤੇ ਨਿਕਲ ਪਏ ਉਹਨਾਂ ਹੀ ਗਲੀਆਂ ਚੋਂ। ਉਹਨਾਂ ਗਲੀਆਂ ਚੋਂ ਹੁੰਦੇ ਹੋਏ ਤੇ ਆਪਾਂ ਅੱਜ ਥੋੜ੍ਹਾ ਜਿਹਾ ਲੇਟ ਸੀ ਕੱਲ੍ਹ ਨਾਲੋਂ, ਪਰ ਠੀਕ ਹੈ, ਮੌਸਮ ਅੱਜ ਵੀ ਬੜਾ ਵਧੀਆ ਤੇ ਬੜਾ ਸ਼ਾਨਦਾਰ ਮੌਸਮ ਸੀ ਹਮੇਸ਼ਾ ਦੀ ਤਰ੍ਹਾਂ। ਤੇ ਅਸੀਂ ਪਹੁੰਚ ਗਏ ਹਾਂ ਜੀ ਗਰਾਊਂਡ ਦੇ ਵਿੱਚ, ਮਹਾਰਾਜਾ ਗੰਗਾ ਸਿੰਘ ਸਟੇਡੀਅਮ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਕੀਤੀ ਵਾਰਮ ਅਪ ਦੀਆਂ ਐਕਸਰਸਾਈਜ਼ਾਂ, ਜੰਪਿੰਗ ਜੈਕਸ, ਜੰਪਿੰਗ ਕੀਤੀ ਪਹਿਲਾਂ ਕੁਛ ਦੇਰ ਤੇ ਫਿਰ ਉਸ ਤੋਂ ਬਾਅਦ ਕੀਤੀ ਜੰਪਿੰਗ ਜੈਕਸ। ਤੇ ਆਪਣਾ ਸ਼ੇਰ ਵੀਡੀਓ ਬਣਾਈ ਜਾਂਦਾ ਸੀ ਵਿੱਚੇ ਕਲੋਲਾਂ ਕਰਦਾ ਕਰਦਾ, ਕਿਉਂ ਇਹਦੀ ਟੀਮ ਆ ਜਿਹੜੀ, ਜਿਹੜੇ ਇਹਦੇ ਕੋਚ ਆ ਤੇ ਬਾਕੀ ਟੀਮ ਦੇ ਮੈਂਬਰ ਆ, ਉਹ ਆਉਂਦੇ ਆ ਲੇਟ। ਉਹ ਆਉਂਦੇ ਆ 6:30 ਵਜੇ ਤੱਕ, ਸਾਰੇ ਇਹਨਾਂ ਦੇ ਵਰਕਆਊਟ ਸ਼ੁਰੂ ਹੋਣਾ ਹੁੰਦਾ ਤੇ ਉਦੋਂ ਤੱਕ ਟਾਈਮ ਹੁੰਦਾ ਆਪਣਾ। ਆਪਾਂ ਘੰਟਾ ਕੁ ਟਾਈਮ ਆਪਾਂ ਲਾ ਲਈਦਾ ਤੇ ਉਸ ਤੋਂ ਬਾਅਦ ਫੋਕਸ ਆਪਣਾ ਰਹਿੰਦਾ ਇਹਦੇ 'ਤੇ। ਨਾਲ ਨਾਲ ਆਪਣਾ ਵੀ ਵਰਕਆਊਟ ਚੱਲਦਾ ਰਹਿੰਦਾ, ਪਰ ਆਪਣਾ ਮੇਨ ਫੋਕਸ ਉਸ ਤੋਂ ਬਾਅਦ ਇਹਦੇ 'ਤੇ ਹੋ ਜਾਂਦਾ ਵੀ ਇਹਦਾ ਵੀ ਜਿਹੜਾ ਵਰਕਆਊਟ ਆ ਉਹ ਚੱਲਦਾ ਰਹੇ। ਤੇ ਵਾਰਮ ਅਪ ਦੀ ਐਕਸਰਸਾਈਜ਼ਾਂ ਕਰਨ ਤੋਂ ਬਾਅਦ ਦੀ ਅੱਜ ਆਪਣੀ ਵੀਡੀਓ ਗਾਇਬ ਆ ਵਿੱਚੋਂ, ਕਿਉਂਕਿ ਆਪਾਂ ਰਨਿੰਗ ਕੀਤੀ ਤੇ ਸ਼ੇਰ ਨੇ ਵੀਡੀਓ ਨਹੀਂ ਬਣਾਈ, ਕਹਿੰਦਾ ਮੈਂ ਤਾਂ ਨਹੀਂ ਬਣਾਉਂਦਾ। ਚਲੋ ਹੁਣ ਕੀ ਕਰਦੇ ਆ ਵੀ ਆਪਣਾ ਕਿੰਗ ਕਹਿੰਦਾ ਵੀ ਨਹੀਂ ਬਣਾਉਂਦਾ ਤਾਂ ਫਿਰ ਨਹੀਂ ਬਣਾਉਂਦਾ, ਕੀ ਕਰ ਸਕਦੇ ਆ। ਤੇ ਆਪਾਂ ਵਾਰਮ ਅਪ ਦੇ ਵਿੱਚ ਜੰਪਿੰਗ ਜੈਕਸ ਤੋਂ ਬਾਅਦ ਆਪਾਂ ਕੀਤੀ ਸਟ੍ਰੈਚਿੰਗ। ਸਟ੍ਰੈਚਿੰਗ ਦੋਨੋਂ ਸਾਈਡ ਕਰਨ ਤੋਂ ਬਾਅਦ ਆਪਾਂ ਹੋ ਗਏ ਆਪਦੇ ਵਰਕਆਊਟ ਵਾਸਤੇ ਰੈਡੀ। ਤੇ ਆਪਾਂ ਅੱਜ ਰਨਿੰਗ ਕੀਤੀ ਪਹਿਲਾਂ, ਫਿਰ ਸਲੋ ਰਨਿੰਗ, ਫਿਰ ਮੋਡਰੇਟ ਦੇ ਵਿੱਚ ਵੀ ਥੋੜ੍ਹੀ ਜਿਹੀ ਕੀਤੀ ਰਨਿੰਗ। ਅੱਜ ਸਪ੍ਰਿੰਟਾਂ ਨਹੀਂ ਲਾਈਆਂ, ਸਪ੍ਰਿੰਟਾਂ ਹਮੇਸ਼ਾ ਇੱਕ ਹਫ਼ਤੇ 'ਚ 2 ਦਿਨ ਸਪ੍ਰਿੰਟਾਂ ਲਾਉਂਦੇ ਹੁੰਦੇ ਆ। ਤੇ ਆਪਣੀ ਸਟ੍ਰੈਚਿੰਗ ਹੋ ਗਈ ਇੱਥੇ ਕੰਪਲੀਟ। ਤੇ ਉਸ ਤੋਂ ਬਾਅਦ ਜਦੋਂ ਤੱਕ ਆਪਣੀ ਵਰਕਆਊਟ ਕੰਪਲੀਟ ਹੋਇਆ ਤੇ ਇਹਦੀ ਸ਼ੇਰ ਦੀ ਟੀਮ ਆ ਗਈ ਸੀ। ਤੇ ਸ਼ੇਰ ਦੇਖੋ ਜਾਂਦਾ ਭੱਜਿਆ ਉਹਨਾਂ 'ਚ ਰਲਣ ਵਾਸਤੇ। ਬੱਚੇ ਨੂੰ ਅਕਸਰ ਬੱਚਿਆਂ ਦਾ ਮੋਹ ਹੁੰਦਾ। ਤੇ ਇੱਕ ਗੱਲ ਖਿਆਲ ਰੱਖਿਓ ਹਮੇਸ਼ਾ, ਜਦੋਂ ਵੀ ਆਪਾਂ ਅੱਜ ਕੱਲ੍ਹ ਆਪਣੀ ਸ਼ਿਕਾਇਤ ਰਹਿੰਦੀ ਹੈ ਹਮੇਸ਼ਾ ਵੀ ਆਪਣੇ ਬੱਚੇ ਫੋਨ ਨਹੀਂ ਛੱਡਦੇ ਜਾਂ ਫਿਜ਼ੀਕਲੀ ਐਕਟਿਵ ਨਹੀਂ ਹੁੰਦੇ ਗੇ। ਕੋਸ਼ਿਸ਼ ਕਰਿਓ ਜਿਨ੍ਹਾਂ ਦੇ ਵੀ ਬੱਚੇ ਫਿਜ਼ੀਕਲੀ ਐਕਟਿਵ ਨੂੰ ਲੱਗਦਾ ਵੀ ਹੈ ਨਹੀਂ ਗੇ, ਤੁਸੀਂ ਪਿੰਡ ਦੇ ਗਰਾਊਂਡ 'ਚ, ਸ਼ਹਿਰ ਦੇ ਗਰਾਊਂਡ 'ਚ, ਖੁੱਲ੍ਹੀ ਜਗ੍ਹਾ 'ਤੇ ਜਿੱਥੇ ਮਤਲਬ ਪੂਰਾ ਓਪਨ ਐਨਵਾਇਰਮੈਂਟ ਹੋਵੇ, ਉੱਥੇ ਲੈ ਕੇ ਜਾਇਓ ਬੱਚੇ ਨੂੰ ਤੇ ਉੱਥੇ ਲਿਜਾ ਕੇ ਇਹਦੇ ਨਾਲ ਦੇ ਬੱਚਿਆਂ 'ਚ ਇਹਨਾਂ ਨੂੰ ਛੱਡ ਦਿਓ। ਬਸ ਆਸੇ-ਪਾਸੇ ਰਹਿ ਕੇ, ਨੇੜੇ ਤੇੜੇ ਰਹਿ ਕੇ ਨਿਗਾਹ ਰੱਖਿਓ ਤਾਂ ਕਿ ਬੱਚੇ ਦੇ ਸੱਟ ਨਾ ਲੱਗ ਜੇ। ਪਰ ਐਵੇਂ ਨਾ ਹੋਵੇ ਬੱਚੇ ਨੂੰ ਇਹ ਲੱਗੇ ਕਿ ਬਸ ਵੀ ਮੇਰੇ ਉੱਤੇ ਕੈਮਰੇ ਲੱਗੇ ਹੋਏ ਆ ਹਮੇਸ਼ਾ। ਉਹਨੂੰ ਜੋ ਕਰਦਾ ਉਹਨੂੰ ਕਰਨ ਦਿਓ ਬੱਚਿਆਂ ਦੇ ਨਾਲ। ਆਹ ਦੇਖੋ, ਹੁਣ ਆਪਦੀ ਟੀਮ ਦੇ ਨਾਲ ਪ੍ਰੈਕਟਿਸ ਇਹਨਾਂ ਦੀ ਚੱਲੀ ਜਾਂਦੀ ਆ ਤੇ ਵਿੱਚ ਉਹਨਾਂ ਬੱਚਿਆਂ ਦੇ ਸਾਰਿਆਂ ਦੇ ਟੂਰਨਾਮੈਂਟ ਅੱਗੇ, ਉਸ ਚੀਜ਼ ਦੀ ਤਿਆਰੀ ਕਰੀ ਜਾਂਦੇ ਆ ਤੇ ਨਾਲ ਇਹਦੀ ਵੀ ਤਿਆਰੀ ਚੱਲੀ ਹੋ ਜਾਂਦੀ ਹੈ ਰੂਟੀਨ ਦੇ ਵਿੱਚ। ਤੇ ਅੱਜ ਬੱਚੇ ਠੀਕ ਸੀਗੇ, ਇਹਨੇ ਵੀ ਐਕਸਰਸਾਈਜ਼ ਚੰਗੀ ਆਪਦੇ ਵੱਲੋਂ ਪੂਰਾ ਜ਼ੋਰ ਲਾ ਕੇ ਕੀਤੀ ਤੇ ਨਾਲੇ ਮੈਨੂੰ ਕਹਿੰਦਾ ਵੀ ਸੀਗਾ ਵੀ ਚਾਚੂ, ਅੱਜ ਨਾ ਨਜ਼ਾਰਾ ਆ ਗਿਆ। ਕਹਿੰਦਾ ਮੈਂ ਅੱਜ ਖੂਬ ਭੱਜਿਆ, ਕਹਿੰਦਾ ਬਹੁਤ ਭੱਜਿਆ, ਕਹਿੰਦਾ ਅੱਜ, ਕਹਿੰਦਾ ਮੈਂ ਜਵਾਕਾਂ ਨੂੰ ਪਿੱਛੇ ਛੱਡਤਾ। ਮੈਂ ਮਤਲਬ ਬੱਚੇ ਤੇ ਫਰਕ ਨਹੀਂ ਪੈਂਦਾ ਇਸ ਗੱਲ ਨਾਲ ਕਿ ਉਹਨੇ ਭੱਜਿਆ, ਕਿੰਨਾ ਭੱਜਿਆ ਜਾਂ ਕਿੰਨਾ ਨਹੀਂ, ਪਰ ਉਹ ਬੱਚੇ ਦੇ ਚਿਹਰੇ ਦੀ ਜਿਹੜੀ ਖੁਸ਼ੀ ਹੁੰਦੀ ਹੈ ਨਾ, ਉਹ ਤੁਹਾਨੂੰ ਮਹਿਸੂਸ ਹੁੰਦੀ ਹੈ ਅੰਦਰੋਂ। ਤੇ ਇਹਨਾਂ ਦੇ ਵਰਕਆਊਟ ਚੱਲ ਰਹੇ ਜੀ। ਇਹ ਪਹਿਲਾਂ ਕੋਨ ਲਾ ਕੇ ਤੇ ਆਪਣੇ ਸਪਰਿੰਟਾਂ ਵਗੈਰਾ ਕਰ ਰਹੇ ਆ ਬੱਚੇ, ਪ੍ਰੈਕਟਿਸ ਕਰ ਰਹੇ ਆ ਖੋ ਖੋ ਦੀ। ਤੇ ਹਾਲੇ ਇਹਨੂੰ ਨਹੀਂ ਪਤਾ ਇੰਨਾ ਗੇਮ ਬਾਰੇ, ਪਰ ਸਿੱਖੀ ਜਾਂਦਾ ਉਹਨਾਂ ਦੇ ਵਿੱਚ ਰਹਿ ਕੇ ਹੌਲੀ ਹੌਲੀ ਰੂਟੀਨ 'ਚ। ਕੰਟੀਨਿਊਟੀ ਮੇਨ ਹੈ ਇਹਦੇ ਵਿੱਚ ਗੱਲ। ਕੰਟੀਨਿਊਟੀ 'ਚ ਲੱਗਿਆ ਰਿਹਾ ਤਾਂ ਆਪੇ ਇਸ ਗੇਮ 'ਚ ਨਹੀਂ ਤਾਂ ਕਿਸੇ ਹੋਰ ਗੇਮ 'ਚ ਪੈ ਹੀ ਜਾਊਗਾ। ਪਰ ਇੱਕ ਗੱਲ ਪੱਕੀ ਹੈ, ਜੇ ਕੰਟੀਨਿਊਟੀ 'ਚ ਰਿਹਾ ਨਾ ਤੇ ਉਹ ਐਥਲੀਟ ਆਪਣੇ ਆਪ ਕਿਸੇ ਨਾ ਕਿਸੇ ਗੇਮ 'ਚ ਪੈ ਜਾਊਗਾ, ਐਕਟਿਵ ਰਹੂਗਾ ਪੂਰਾ। ਇੱਦਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਹ ਦੇਖੋ, ਇਹਨਾਂ ਦੀ ਸਟ੍ਰੈਚਿੰਗ ਚੱਲ ਰਹੀ ਹੈ ਹੁਣ ਤੇ ਸਟ੍ਰੈਚਿੰਗ ਤੋਂ ਬਾਅਦ ਇਹਨਾਂ ਦੇ ਥੋੜ੍ਹਾ ਜਿਹਾ ਬਾਡੀ ਰਿਲੈਕਸਿੰਗ ਵੀ ਕਰਵਾਈ ਸਰ ਨੇ। ਤੇ ਦੇਖੋ ਮੌਸਮ ਕਿੰਨਾ ਵਧੀਆ ਤੇ ਆਹ ਲੋ ਹੋ ਗਈ ਰਿਲੈਕਸਿੰਗ ਤੇ ਵਲੌਗ ਆਪਣਾ ਹੋ ਗਿਆ ਅੱਜ ਦਾ ਇੱਥੇ ਹੀ ਖਤਮ। ਧੰਨਵਾਦ ਜੀ।